ਵਾਪਸ ਲਓ। ਪੰਜਾਬ ਟਰੱਕ ਯੂਨੀਅਨ ਜਿੰਦਾਬਾਦ। ਪੰਜਾਬ ਟਰੱਕ ਯੂਨੀਅਨ ਜਿੰਦਾਬਾਦ। ਕਾਲੇ ਕਾਨੂੰਨ ਵਾਪਸ ਲਓ।
ਮਰਨ ਵਰਤ ਤੇ ਬੈਠਾ। ਜਦੋਂ ਤੱਕ ਇਹ ਸੈਂਟਰ ਸਰਕਾਰ, ਪੰਜਾਬ ਸਰਕਾਰ ਟਰੱਕਾਂ ਦੀਆਂ ਮੰਗ, ਚਲੋ ਪੰਜਾਬ ਸਰਕਾਰ ਤਾਂ ਮੰਨਣ ਨੂੰ ਲਗਭਗ ਤੈਅ ਹੋ ਗਈ ਹੈ, ਚਲੋ ਪਰ ਜੇ ਇਹ ਵੀ ਨਹੀਂ ਮੰਨਦੀ, ਇਹਦੇ ਨਾਲ ਵੀ ਲੜਾਈ ਹੈ। ਤੇ
ਕਾਨੂੰਨ ਵਾਪਸ ਲਓ। ਪੰਜਾਬ ਟਰੱਕ ਯੂਨੀਅਨ ਜਿੰਦਾਬਾਦ। ਪੰਜਾਬ ਟਰੱਕ ਯੂਨੀਅਨ ਜਿੰਦਾਬਾਦ।
ਉਹ ਜਦ ਜੇਲ੍ਹ 'ਚ ਬੈਠਾ ਸੀ ਨਾ, ਤਾਂ ਹੀ ਅਸੀਂ ਮੈਂ ਜੇਲ੍ਹ ਮੁਲਾਕਾਤ ਕਰਨ ਆਉਣਾ ਸੀ, ਪਰ ਮੂਹਰੇ ਮੁਲਾਕਾਤ ਨਹੀਂ, ਮੈਨੂੰ ਪਤਾ ਸੀ ਟਾਈਮ ਨਹੀਂ ਦੇਣਾ ਹੈਪੀ ਸੰਧੂ ਨੂੰ। ਤੂੰ ਤਾਂ ਮਿਲਣ ਦਾ ਟਾਈਮ ਨਹੀਂ ਦਿੱਤਾ ਅਜੇ ਤੱਕ ਜਿੰਨੇ ਮਿਨਿਸਟਰ ਆ।
ਕੇਂਦਰ ਸਰਕਾਰ ਵੱਲੋਂ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਵੱਖ-ਵੱਖ ਡਰਾਈਵਰ ਭਾਈਚਾਰੇ ਤੋਂ ਇਲਾਵਾ ਜਥੇਬੰਦੀਆਂ ਦੇ ਵਿੱਚ ਰੋਸ ਹੈ, ਤਾਂ ਇਸੇ ਨੂੰ ਲੈ ਕੇ ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਹੈਪੀ ਸੰਧੂ ਦੀ ਅਗਵਾਈ ਹੇਠ ਜਿੱਥੇ ਪਹਿਲਾਂ ਵੀ ਪ੍ਰਦਰਸ਼ਨ ਜਾਰੀ ਰਿਹਾ, ਤਾਂ ਇਸੇ ਨੂੰ ਲੈ ਕੇ ਉਹਨਾਂ ਰਾਤ ਸਾਢੇ ਗਿਆਰਾਂ ਵਜੇ ਡੀਸੀ ਦਫ਼ਤਰ ਦੇ ਬਾਹਰ ਮਰਨ ਵਰਤ ਤੇ ਬੈਠ ਗਏ। ਉਧਰ ਉਹਨਾਂ ਕਿਹਾ ਕਿ ਇਹ ਮੇਰਾ ਫੈਸਲਾ ਇਕੱਲੇ ਦਾ ਹੈ, ਜਿਸ ਤੋਂ ਬਾਅਦ ਸਾਥੀਆਂ ਨੂੰ ਵੀ ਇਸ ਦੀ ਭਿਣਕ ਲੱਗੀ ਅਤੇ ਮੌਕੇ ਤੇ ਪਹੁੰਚੇ ਅਤੇ ਇਸ ਦੌਰਾਨ ਉਹਨਾਂ ਗੱਲਬਾਤ ਦੌਰਾਨ ਕਿਹਾ ਕਿ ਇਹ ਲੜਾਈ ਜਾਰੀ ਰਹੇਗੀ। ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਜਦੋਂ ਤੱਕ ਇਸ ਕਾਨੂੰਨ ਨੂੰ ਰੱਦ ਨਹੀਂ ਕੀਤਾ ਜਾਂਦਾ ਅਤੇ ਡਰਾਈਵਰ ਭਾਈਚਾਰੇ ਦੇ ਹੱਕ ਵਿੱਚ ਕੋਈ ਫੈਸਲਾ ਨਹੀਂ ਲਿਆ ਜਾਂਦਾ, ਤਾਂ ਉਦੋਂ ਤੱਕ ਇਹ ਪ੍ਰਦਰਸ਼ਨ ਜਾਰੀ ਰਹੇਗਾ।
ਯਾਰ, ਇੱਕ ਮੋਦੀ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ ਆ, ਉਹਦੇ ਖਿਲਾਫ ਮਰਨ ਵਰਤ ਤੇ ਬੈਠਾ। ਅੱਜ ਦਰਬਾਰ ਸਾਹਿਬ ਗਿਆ ਸੀ ਮੱਥਾ ਟੇਕਣ, ਉਸ ਗੁਰੂ ਤੋਂ ਆਸ਼ੀਰਵਾਦ ਲੈਣ ਗਿਆ ਸੀ ਕਿ ਮੇਰੇ 'ਤੇ ਇੰਨੀ ਸ਼ਕਤੀ ਦੇ ਕਿ ਮੈਂ ਇਹ ਲੜਾਈ ਲੜ ਸਕਾਂ, ਕਿਉਂਕਿ ਉਹਨੇ ਦੇਣੀ ਨਾ। ਆਪਾਂ ਕੌਣ ਹੁੰਦੇ ਆ? ਆਪਣੇ ਤੇ ਕੀ ਹੈਗੀ ਆਪਣੀ ਔਕਾਤ ਕੀ ਆ? ਸਰਕਾਰ ਨਾਲ ਲੜਨਾ ਸੈਂਟਰ ਨਾਲ ਸੌਖਾ ਨਹੀਂ ਆ, ਇਹਨਾਂ ਨਾਲ ਲੜਨੀ, ਲੜਾਈ ਲੜਨੀ ਆ। ਉਸ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਆਇਆ, ਉੱਥੋਂ ਸਿੱਧਾ ਜਲ ਲੈ ਕੇ ਲੰਗਰ ਪਾਣੀ ਛਕ ਕੇ, ਉਸ ਤੋਂ ਬਾਅਦ ਇਸ਼ਨਾਨ ਕੀਤਾ, ਉਸ ਤੋਂ ਬਾਅਦ ਬਾਣੀ ਦਾ ਸਰਵਣ ਕੀਤਾ, ਸੁਣਿਆ।
ਜੀ।
ਉਸ ਤੋਂ ਬਾਅਦ ਮੈਂ ਚਾਲੇ ਪਾ ਲਏ ਪੰਜਾਬ ਜਲੰਧਰ ਨੂੰ।
ਜੀ।
ਇੱਥੇ ਜਲ ਲੈ ਕੇ ਆਇਆ, ਡੀਸੀ ਦਫ਼ਤਰ ਪਹੁੰਚਿਆ ਉੱਥੋਂ ਕਿ ਜਲ ਹੀ ਪੀਣਾ ਆ, ਹੋਰ ਨਹੀਂ ਕੁਛ ਛਕਣਾ। ਮਰਨ ਵਰਤ ਤੇ ਬੈਠਾ।
ਜੀ।
ਜਦੋਂ ਤੱਕ ਇਹ ਸੈਂਟਰ ਸਰਕਾਰ, ਪੰਜਾਬ ਸਰਕਾਰ ਟਰੱਕਾਂ ਦੀਆਂ ਮੰਗ, ਚਲੋ ਪੰਜਾਬ ਸਰਕਾਰ ਤਾਂ ਮੰਨਣ ਨੂੰ ਲਗਭਗ ਤੈਅ ਹੋ ਗਈਆਂ, ਚਲੋ ਪਰ ਜੇ ਇਹ ਵੀ ਨਹੀਂ ਮੰਨਦੀ, ਇਹਦੇ ਨਾਲ ਵੀ ਲੜਾਈ ਹੈ। ਤੇ ਇੱਕ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਜਿਹਨੇ ਸਾਡੇ ਗੁਰੂ ਬਾਰੇ ਇਹ ਕੁਛ ਬੋਲਿਆ ਸੀ। ਮੈਂ ਭਾਰਤ ਭੂਸ਼ਣ ਆਸ਼ੂ ਦੇ ਜਿਹੜੇ ਕੇਸ ਆ, ਮੈਂ ਆਪ ਹਾਈ ਕੋਰਟ, ਸੁਪਰੀਮ ਕੋਰਟ ਦੇ ਵਕੀਲ ਆਪਣੇ ਕਰੂੰਗਾ। ਕੀ ਪਤਾ ਕੱਲ੍ਹ ਸਰਕਾਰ ਨਾਲ ਸਮਝੌਤਾ ਹੋ ਜਾਵੇ ਆਪ ਆਪ ਆਦਮੀ ਦਾ ਤਾਂ ਕਾਂਗਰਸ ਦਾ, ਤੇ ਇਹਨਾਂ ਨੇ ਕਹਿਣਾ ਆਸ਼ੂ ਬਰੀ ਕਰੋ। ਕਾਹਨੂੰ ਕਰਾਉਣਾ ਯਾਰ, ਲੜਾਈ ਲੜਾਂਗੇ। ਆਸ਼ੂ ਨੂੰ ਗੁੰਡਾ, ਗੁੰਡਾ ਪੰਜਾਬ ਦਾ ਗੁੰਡਾ ਸਮਝਦਾ ਆਪਣੇ ਨੂੰ। ਆਹ ਟਰੱਕਾਂ ਵਾਲਿਆਂ ਨਾਲ ਤੇਰਾ ਪੰਗਾ ਪਿਆ ਸਾਰੀ, ਤੈਨੂੰ ਦਿਖਾਈਏ ਗੁੰਡੇ ਕੀ ਹੁੰਦੇ ਆ। ਜੇ ਗੁੰਡੇ ਦੇਖਣੇ ਕਹਿ ਸਾਨੂੰ ਗੁੰਡਾ ਕਹਿ ਲਾ, ਦੱਲਾ ਕਹਿ ਲਾ, ਜੋ ਮਰਜ਼ੀ ਕਹਿ ਲਾ, ਕੋਈ ਫਰਕ ਨਹੀਂ, ਪਰ ਗੱਦਾਰ ਤੂੰ ਪੰਜਾਬ ਦਾ ਗੱਦਾਰ ਆ। ਜਿਸ ਗੁਰੂ ਨੇ ਇੰਨੀਆਂ ਸ਼ਹਾਦਤਾਂ ਹੋਣ, ਉਸ ਗੁਰੂ ਨੂੰ ਤੂੰ ਕਿਵੇਂ ਕਲਗੀਆਂ ਵਾਲਾ ਦਾ ਸਮਾਂ ਲੱਦ ਗਿਆ। ਉਹ ਯਾਰ ਜੇਲ੍ਹ 'ਚ ਬੈਠਾ ਸੀ ਨਾ, ਤਾਂ ਹੀ ਅਸੀਂ ਮੈਂ ਜੇਲ੍ਹ ਮੁਲਾਕਾਤ ਕਰਨ ਨੂੰ ਆਉਣਾ ਸੀ, ਪਰ ਮੂਹਰੇ ਮੁਲਾਕਾਤ ਨਹੀਂ, ਮੈਨੂੰ ਪਤਾ ਸੀ ਟਾਈਮ ਨਹੀਂ ਦੇਣਾ ਹੈਪੀ ਸੰਧੂ ਨੂੰ। ਤੂੰ ਤਾਂ ਮਿਲਣ ਦਾ ਟਾਈਮ ਨਹੀਂ ਦਿੱਤਾ ਅਜੇ ਤੱਕ ਜਿੰਨੇ ਮਿਨਿਸਟਰ ਆ। ਤਾਂ ਕਰਕੇ ਕੋਈ ਨਹੀਂ, ਦਿਖਾਵਾਂਗੇ ਤੈਨੂੰ, ਮਿਲਾਂਗੇ ਵੀ। ਮੈਂ ਕਹਿੰਦਾ ਕਿਤੇ ਇੱਥੇ ਜਲੰਧਰ ਚ ਆਵੇ, ਜੇ ਮੈਂ ਕਿਹਾ ਭਜਾਇਆ ਨਾ ਮੂਹਰੇ ਮੂਹਰੇ ਨਾ ਭਜਾ ਦੇ ਜੱਟ ਦਾ ਪੁੱਤ ਨਹੀਂ ਨਾ ਪੰਜਾਬ ਦਾ ਪ੍ਰਧਾਨ ਫਿਰ ਰਿਹਾ ਹੀ ਨਹੀਂਗਾ।
ਸਰ, ਕਿੰਨਾ ਸਮਾਂ ਹੋ ਗਿਆ ਜੀ ਇੱਥੇ ਬੈਠੇ ਹੋਏ ਅੱਜ?
ਇੱਕ ਇਹ ਤਾਂ ਤਿੰਨ ਚਾਰ ਘੰਟੇ ਹੋਏ, ਮੈਂ ਕਿਹਾ ਸੱਤ ਕੋਈ ਸਾਢੇ ਸੱਤ ਆਇਆ, ਅੱਠ ਵਜੇ ਨਹੀਂ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇਸ ਵੇਲੇ ਤੁਹਾਡੇ ਨਾਲ ਮੁਲਾਕਾਤ ਕਰਕੇ ਗਿਆ?
ਚਲੋ ਲੋਕਲ ਲੈਵਲ ਤੇ ਆਉਂਦੇ ਆ, ਸੀ ਡੀ ਵਾਲੇ ਆਉਂਦੇ ਆ, ਬਾਕੀ ਕੋਈ ਸਰਕਾਰ ਯਾਰ ਵਿਚਾਰੀ ਉਹ ਪੰਜਾਬ ਸ- ਪ੍ਰਸ਼ਾਸਨ ਦੇ ਅਧਿਕਾਰੀ ਕਿੱਦਾਂ ਕਰ ਸਕਦੇ? ਗੱਲ ਤਾਂ ਸਾਰੀ ਗੱਡੀ ਸਾਹਿਬ ਨਾਲ ਮੀਟਿੰਗ ਹੋ ਗਈ ਆ, ਸਾਰਿਆਂ ਨਾਲ ਹੋ ਗਈ ਆ। ਸੈਂਟਰ 'ਚ ਆਪਣੇ ਪੰਜਾਬ ਸਰਕਾਰ ਨੂੰ ਪਤਾ, ਸੈਂਟਰ ਸਰਕਾਰ ਨੂੰ ਪਤਾ, ਪਰ ਉਹ ਚਲੋ ਸਵੇਰੇ ਦੇਖਦੇ ਹਾਂ, ਸਵੇਰੇ ਕੁਛ ਚੰਗਾ ਹੋਵੇ ਸ਼ਾਇਦ। ਚੰਗੇ ਦੀ ਉਮੀਦ ਰੱਖਣੀ ਚਾਹੀਦੀ, ਮਾੜੀ ਨੈਗੇਟਿਵਿਟੀ ਨਹੀਂ ਚਾਹੀਦੀ। ਕੋਈ ਨਹੀਂ, ਵਧੀਆ ਹੋਊਗਾ ਸੱਚੇ ਪਾਤਸ਼ਾਹ ਦੀ ਕਿਰਪਾ।
ਕਿੰਨੇ ਸਮੇਂ ਤੱਕ ਇੱਥੇ ਬੈਠੇ ਰਹੋਗੇ?
ਹਮ, ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਡੈੱਡ ਬੋਡੀ ਮੇਰੀ ਕੱਲ੍ਹ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਚੈਰੀਟੇਬਲ ਟਰਸਟ ਆ, ਉਹਦੀ ਗੱਡੀ ਮੇਰੀ ਐਂਬੂਲੈਂਸ ਆ ਜਾਣੀ, ਜਿਹੜੀ ਮੇਰੀ ਪੀ ਸੀ ਆਰ ਗਿਆਰਾਂ ਨੰਬਰ ਮੇਰੀ ਆਪ ਦੀ ਗੱਡੀ ਹੁੰਦੀ ਸੀ ਅੰਡੇਵਰ, ਉਹ ਆ ਜਾਣੀ।
ਜੀ।
ਉਹ 'ਚ ਡੈੱਡ ਬੋਡੀ ਤਾਂ ਜਾ ਸਕਦੀ ਆ, ਜੀਂਦੇ ਜੀ ਇੱਥੋਂ ਉੱਠ ਕੇ ਨਹੀਂ ਜਾਊਂਗਾ। ਦੱਲਾ ਹੋਊਗਾ, ਪੰਜਾਬ ਦਾ ਗਦਾਰ ਹੋਊਗਾ ਜੇ ਮੈਂ ਉੱਠ ਕੇ ਜਾਊਂਗਾ।
ਇਸ ਵੇਲੇ ਕਿੰਨੇ ਲੋਕ ਤੁਹਾਡੇ ਨਾਲ ਮੌਜੂਦ ਨੇ?
ਯਾਰ ਮੈਂ ਕਿਹਾ ਹੀ ਨਹੀਂ ਕਿਸੇ ਨੂੰ, ਮੈਂ ਇਕੱਲਾ ਆਇਆ, ਸਿੱਧਾ ਤੋਂ ਫੈਸਲਾ ਲਿਆ। ਰਾਹ ਜਾਂਦੇ ਇੱਥੇ ਮੈਂ ਤਾਂ ਦੇਖ ਲਓ ਤੁਸੀਂ ਚੱਕਾ ਲੋ ਕਿਤੇ ਪਾਇਆ, ਜਿਹੜੀ ਪਾਈ ਆ ਉਹ ਵੀ ਉਦੋਂ ਪਾਈ ਆ, ਪੰਜ ਮਿੰਟ ਪਹਿਲਾਂ ਪਾਈ ਆ। ਇਹਨਾਂ ਨੇ ਦੇਖ ਲਈਆਂ ਨਕੋਦਰ ਤੋਂ ਆਏ ਮੇਰੇ ਭਰਾ, ਮੇਰੇ ਨਾਲ ਰਹਿੰਦੇ ਹਮੇਸ਼ਾ, ਸਾਥੀ ਆ, ਚਾਹੇ ਬਠਿੰਡੇ ਲੈ ਜਾ, ਜਿੱਥੇ ਮਰਜ਼ੀ ਲੈ ਜਾ। ਇਹ ਆਏ ਆ, ਇਹਨਾਂ ਨੇ ਵੀਡੀਓ ਵੀਡੀਓ ਦੇਖ ਕੇ ਆ ਗਏ। ਮੈਂ ਤਾਂ ਇਹਨਾਂ ਨੂੰ ਵੀ ਨਹੀਂ ਕਿਹਾ ਵੀ ਆਓ ਜਾਂ ਨਾ ਆਓ। ਇਹਨਾਂ ਨੂੰ ਪੁੱਛ ਲਓ, ਮੈਂ ਕਿਸੇ ਨੂੰ ਕਿਹਾ ਵੀ ਆਓ ਮੇਰੇ ਸਮਰਥਨ? ਮੈਂ ਕਹਿੰਦਾ ਨਹੀਂ ਕਿਸੇ ਨੂੰ ਯਾਰ। ਮੈਂ ਲੜਾਈ ਤਾਂ ਆਪਣੀ ਆਪ ਸ਼ੁਰੂ ਕੀਤੀ ਆ, ਮੈਂ ਕਿਹੜਾ ਕਿਸੇ ਸਲਾਹ ਕਰਕੇ ਕੀਤੀ ਜਿਹੜੀ ਮੈਂ ਕਿਸੇ ਨੂੰ ਕਹਾਂ ਮੇਰੇ ਮਗਰ ਮਦਦ ਕਰੋ। ਜੇ ਮੈਂ ਲੜਾਈ ਆਪ ਸ਼ੁਰੂ ਕੀਤੀ ਤਾਂ ਲੜੂੰਗਾ ਵੀ ਆਪ। ਮਰਨ ਵਰਤੇ ਮੈਂ ਲਈ ਬੰਦਿਆਂ ਦੀ ਥੋੜ੍ਹੀ ਲੋੜ ਆ। ਬੰਦਾ ਇੱਕ ਮਰ ਗਿਆ ਉਹ ਵੀ ਉਨੀ ਆ, ਦਸ ਮਰ ਗਿਆ ਤਾਂ ਵੀ ਉਨੀ ਆ, ਗੱਲ ਤਾਂ ਇੱਕੋ ਹੀ ਆ, ਕੋਈ ਫਰਕ।